ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ, ਕੀ ਮਸਲਾ ਸੁਲਝਣ ਦੇ ਵੱਲ ਹੈ ਜਾਂ ਕਿਤੇ ਨਾ ਕਿਤੇ ਮਿਡਲ ਵੇ ਕੱਢ ਲਿਆ ਜਾਏਗਾ? ਕਿਉਂਕਿ ਬਹੁਤ ਸਾਰੀ ਭਰਤੀ ਜਿਹੜੀ ਹੈ, ਅਕਾਲੀ ਦਲ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਤਕਰੀਬਨ 25 ਲੱਖ ਤੱਕ ਜਿਹੜੀਆਂ ਕਾਪੀਆਂ ਵੰਡ ਚੁੱਕੇ ਹਾਂ, 10 ਲੱਖ ਸਾਡੀਆਂ ਹੋਰ ਆ ਜਾਣੀਆਂ ਹੈ, ਉਹ ਵੀ ਅਸੀਂ ਵੰਡ ਦੇਣੀਆਂ ਹੈ। ਹੁਣ ਹੋ ਰਹੀ ਭਰਤੀ ਦੀ ਨਿਗਰਾਨੀ ਬਾਅਦ ਵਿੱਚ ਹੋਏਗੀ, ਕੀ ਕੁਝ ਹੋਵੇਗਾ, ਕਿਵੇਂ ਦੇਖਦੇ ਹੋ?
ਸੋ ਉਹਦੇ ਚੋਂ ਹੁਣ ਜੇ 7 ਮੈਂਬਰੀ ਕਮੇਟੀ ਐਕਟਿਵ ਹੋ ਜਾਂਦੀ ਆ ਤਾਂ ਅਕਾਲੀ ਦਲ ਦੀ ਹੁਣ ਤੱਕ ਦੀ ਕਰੀ ਹੋਈ ਭਰਤੀ ਬਿਲਕੁਲ ਖਤਮ ਹੋ ਜਾਂਦੀ ਆ। ਸੋ ਉਹ ਰੱਦ ਹੋ ਜਾਂਦੀ ਆ।
ਮਤਲਬ ਉਹ ਰੱਦ ਹੋ ਜਾਊਗੀ ਸਟੇਟ ਅਵੇ ਜੀ।
ਜੇ ਉਹਨਾਂ ਦਾ ਜਿਹੜਾ ਬਲਵਿੰਦਰ ਸਿੰਘ ਭੂੰਦੜ ਦੇ ਨਾਂ ਹੇਠ ਬਿਆਨ ਲੱਗਿਆ ਵੀ ਅਸੀਂ 5 ਲੱਖ ਪਰਚੀਆਂ ਹੋਰ ਛਾਪ ਰਹੇ ਹੈਗੇ ਆ, 25,000 ਕਾਪੀਆਂ ਹੋਰ, it means ਉਹ 7 ਮੈਂਬਰੀ ਕਮੇਟੀ ਦਾ ਕੋਈ ਸਤਿਕਾਰ ਨਹੀਂ ਕਰਦੇ।
ਹੂੰ ਹੂੰ
ਹਾਲੇ ਵੀ ਉਹ ਜਬਰੀ ਆਪਣੀ ਭਰਤੀ ਆ ਜਿਹੜੀ ਉਹ ਕਰਦੇ ਰਹਿਣਗੇ।
ਉੱਦਾਂ ਹੀ ਮਤਲਬ ਜਾਰੀ, ਮਤਲਬ ਉਹ ਕਹਿਣਗੇ ਕਿ ਜਿਹੜੀ ਹੋ ਰਹੀ ਭਰਤੀ ਇਸੇ ਦੀ ਨਿਗਰਾਨੀ ਕਰ ਲਓ।
ਹਾਂ ਵੀ ਇਸੇ ਦੀ ਨਿਗਰਾਨੀ ਕਰ ਲਓ।
ਹੂੰ
ਸੋ ਉਹ ਆਪਣਾ ਜਿਹੜਾ ਇੱਕ ਤਰ੍ਹਾਂ ਨਾਲ ਜ਼ਿਆਦਾ ਵੇਟੇਜ ਆ ਵਧਾਉਣ ਦੀ ਕੋਸ਼ਿਸ਼ ਕਰ ਰਿਹਾ। ਇਹ ਸਪਸ਼ਟ ਰੂਪ ਵਿੱਚ ਸ੍ਰੀ Akal Takht ਸਾਹਿਬ ਦੇ ਹੁਕਮਾਂ ਨੂੰ ਚੁਣੌਤੀ ਆ। ਹੁਣ ਅਕਾਲੀ ਲੀਡਰਸ਼ਿਪ ਤੇ ਇਹ ਜ਼ਿੰਮੇਵਾਰੀ ਆਉਂਦੀ ਆ ਵੀ ਉਹਨਾਂ ਨੇ ਬਾਦਲ ਪਰਿਵਾਰ ਨੂੰ ਬਚਾਉਣਾ ਜਾਂ ਅਕਾਲੀ ਦਲ ਨੂੰ ਬਚਾਉਣਾ।
ਹੂੰ ਹੂੰ
ਜੇ ਅਕਾਲੀ ਦਲ ਨੂੰ ਬਚਾਉਣਾ ਤਾਂ ਬਾਦਲ ਪਰਿਵਾਰ ਨੂੰ ਹੁੰਝ ਕੇ ਪਾਸੇ ਕਰਨਾ ਪਊਗਾ। ਉਹ ਤੋਂ ਬਾਅਦ ਇਕਬਾਲ ਸਿੰਘ ਝੁੰਦਾ ਪ੍ਰਧਾਨ ਬਣ ਸਕਦੇ ਹੈਗੇ ਆ, ਸੁਖਦੇਵ ਸਿੰਘ ਭੌਰ ਪ੍ਰਧਾਨ ਬਣ ਸਕਦੇ ਹੈਗੇ ਆ, ਕਰਨੈਲ ਸਿੰਘ ਪੰਜੋਲੀ ਵਰਗੇ ਗੁਰਸਿੱਖਾ ਜਨਰਲ ਸਕੱਤਰ ਜਾਂ ਕੁਛ ਹੋਰ ਬਣਾਏ ਜਾ ਸਕਦੇ ਹੈਗੇ ਆ, ਈਵਨ ਸਾਧੂ ਸਿੰਘ ਮਹਿਤਪੁਰੀ ਵਰਗੇ ਪੁਰਾਣੇ ਗੁਰਸਿੱਖ ਆ ਜਿਹੜੇ ਇਹ ਅਕਾਲੀ ਦਲ ਦੇ ਪ੍ਰਧਾਨ ਬਣਨ ਤੇ ਇਹ ਫਿਰ ਆਪਣੀ ਆਪਣੀ ਨਵੀਂ ਟੀਮ ਬਣਾ ਕੇ, ਸੋ ਬਾਦਲ ਪਰਿਵਾਰ ਵੱਲੋਂ ਜਿਹੜੀ ਇੱਕ ਕੰਪਨੀ ਬਣਾ ਲਿਆ ਗਿਆ ਅਕਾਲੀ ਦਲ ਨੂੰ, ਸੋ ਉਸ ਕੰਪਨੀ ਨੂੰ ਮੁੜ ਕੇ ਜਥੇਬੰਦੀ ਦੇ ਰੂਪ ਵਿੱਚ ਉਜਾਗਰ ਕਰ।
ਜੀ। ਹੂੰ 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 ਬਿਲਕੁਲ ਬਿਲਕੁਲ।
ਅੱਜ ਸ਼੍ਰੋਮਣੀ ਅਕਾਲੀ ਦਲ ਦਾ ਫੇਸਬੁੱਕ ਦਾ ਜਿਹੜਾ ਪੇਜ ਆ, ਸ਼੍ਰੋਮਣੀ ਅਕਾਲੀ ਦਲ ਦਾ ਅਫੀਸ਼ੀਅਲ ਫੇਸਬੁੱਕ ਪੇਜ ਆ, ਉਹਦੇ ਤੇ ਡੇਰਾ ਬਾਬਾ ਨਾਨਕ ਦੇ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਦੀ ਕੋਈ ਵੀ ਜਿਹੜਾ ਸਾਡਾ ਦਰਸ਼ਕ ਆ ਸ਼੍ਰੋਮਣੀ ਅਕਾਲੀ ਦਲ ਦੇ ਫੇਸਬੁੱਕ ਪੇਜ ਤੇ ਜਾ ਕੇ ਦੇਖ ਸਕਦਾ। ਅੱਜ ਉਹਦੇ ਤੇ ਫੋਟੋਆਂ ਅਪਲੋਡ ਹੋਈਆਂ ਨੇ। ਸੁੱਚਾ ਸਿੰਘ ਲੰਗਾਹ ਦੀ ਅਗਵਾਈ ਹੇਠ ਡੇਰਾ ਬਾਬਾ ਨਾਨਕ ਦੇ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਅਕਾਲੀ ਦਲ ਦੀ ਭਰਤੀ ਕੀਤੀ ਗਈ।
ਹੂੰ
ਇਹ ਸਿੱਧਮ ਸਿੱਧਾ ਭਾਰਤੀ ਚੋਣ ਕਮਿਸ਼ਨ ਦੇ ਹੁਕਮਾਂ ਦੀ ਉਲੰਘਣਾ ਹੈ। ਇਹਦੇ ਨਾਲ ਅਕਾਲੀ ਦਲ ਦੀ ਮਾਨਤਾ ਰੱਦ ਹੋ ਸਕਦੀ ਹੈ ਜਿਵੇਂ ਉਹ ਕਹਿੰਦੇ ਆ, ਹਨਾ।
ਹੂੰ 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 ਤੇ ਹੁਣ ਆਪਾਂ ਅੱਗੇ ਗੱਲਬਾਤ ਕਰ ਲੈਣੇ ਕਿ ਭਰਤੀ ਕਮੇਟੀ ਦੀ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਪਿਛਲੀ ਮੀਟਿੰਗ ਜਿਹੜੀ ਹੈ ਉਹ ਹੋ ਚੁੱਕੀ ਹੈ ਤੇ 11 ਤਰੀਕ ਨੂੰ ਜਿਹੜਾ ਹੈ ਉਹਨਾਂ ਨੇ ਅਗਲੀ ਮੀਟਿੰਗ ਦਾ ਸੱਦਾ ਦਿੱਤਾ ਹੈ, ਜਿਸ ਦੇ ਵਿੱਚ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਜਿਹੜੇ ਬਲਵਿੰਦਰ ਸਿੰਘ ਭੂੰਦੜ ਹੋਣੀ ਹੈਗੇ ਨੇ, ਉਹਨਾਂ ਨੂੰ ਜਿਹੜਾ ਹੈ ਸੱਦਾ ਦਿੱਤਾ ਗਿਆ ਹੈ ਕਿ ਤੁਸੀਂ ਦੱਸੋ ਕਿ ਕੀ ਤੁਸੀਂ ਭਰਤੀ ਕਮੇਟੀ ਦਾ ਸਹਿਯੋਗ ਲੈਣਾ ਚਾਹੁੰਦੇ ਹੋ ਜਾਂ ਕੀ ਤੁਸੀਂ ਭਰਤੀ ਕਮੇਟੀ ਜਿਸ ਤਰੀਕੇ ਦੀਆਂ ਇੰਸਟਰਕਸ਼ਨਸ ਦੇਣਗੀਆਂ ਉਹਨਾਂ ਨੂੰ ਫੋਲੋ ਕਰੋਗੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ, ਕੀ ਮਸਲਾ ਸੁਲਝਣ ਦੇ ਵੱਲ ਹੈ ਜਾਂ ਕਿਤੇ ਨਾ ਕਿਤੇ ਮਿਡਲ ਵੇ ਕੱਢ ਲਿਆ ਜਾਏਗਾ? ਕਿਉਂਕਿ ਬਹੁਤ ਸਾਰੀ ਭਰਤੀ ਜਿਹੜੀ ਹੈ, ਅਕਾਲੀ ਦਲ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਤਕਰੀਬਨ 25 ਲੱਖ ਤੱਕ ਜਿਹੜੀਆਂ ਕਾਪੀਆਂ ਵੰਡ ਚੁੱਕੇ ਹਾਂ, 10 ਲੱਖ ਸਾਡੀਆਂ ਹੋਰ ਆ ਜਾਣੀਆਂ ਹੈ, ਉਹ ਵੀ ਅਸੀਂ ਵੰਡ ਦੇਣੀਆਂ ਹੈ। ਹੁਣ ਹੋ ਰਹੀ ਭਰਤੀ ਦੀ ਨਿਗਰਾਨੀ ਬਾਅਦ ਵਿੱਚ ਹੋਏਗੀ, ਕੀ ਕੁਝ ਹੋਵੇਗਾ, ਕਿਵੇਂ ਦੇਖਦੇ ਹੋ?
ਨਹੀਂ ਜੀ ਨਹੀਂ, ਸੋ ਜਿਹੜੀ ਇੱਕ ਤਾਂ ਦੇਖਿਆ ਵੀ ਤੁਸੀਂ ਦੇਖੋ ਵੀ 2 ਦਸੰਬਰ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਦੀ ਜੇ ਤੁਸੀਂ ਫੇਸ ਰੀਡਿੰਗ ਕਰੋ ਤਾਂ ਉਹ ਉਹਨਾਂ ਦੀ ਫੇਸ ਰੀਡਿੰਗ ਵਿੱਚ ਉਹ ਜਲਾਓ ਨਹੀਂ ਹੈ, ਉਹ ਹਾਂ ਵੀ ਉਹ ਜਜ਼ਬਾ ਨਹੀਂ ਹੈ, ਇੱਕ ਮਾਯੂਸੀ ਤੇ ਉਦਾਸੀ ਦੇ ਆਲਮ ਵਿੱਚ ਉਹ ਹਰਜਿੰਦਰ ਸਿੰਘ ਧਾਮੀ ਰਹਿ ਰਹੇ, ਉਹ ਦੋਵੇਂ ਪਾਸੇ ਫਸੇ ਹੋਏ ਹਨ।
ਮਾਯੂਸ ਜਿਹਾ ਜਿੱਦਾਂ ਨਜ਼ਰ ਆ ਰਹੇ ਨੇ ਨਾ, ਜੀ। ਹੂੰ
ਸ਼੍ਰੀ Akal Takht ਸਾਹਿਬ ਦੇ ਹੁਕਮਾਂ ਨੂੰ ਉਹ ਬਿਲਕੁਲ ਵੀ ਚੁਣੌਤੀ ਨਹੀਂ ਦੇਣਾ ਚਾਹੁੰਦੇ। ਬੜੇ ਇਮਾਨਦਾਰ ਸ਼ਖਸੀਅਤ ਨੇ, ਸੋ ਬੜੀ ਆਪਾਂ ਕਹਿ ਸਕਦੇ ਪੰਥਕ ਜਜ਼ਬੇ ਵਾਲੇ ਨੇ। ਸੋ ਖਾੜਕੂ ਲਹਿਰ ਦੌਰਾਨ ਸਿੱਖਾਂ ਦੇ ਕੇਸ ਆ ਜਿਹੜੇ ਉਹ ਹਨਾ ਬਿਨਾਂ ਪੈਸਿਆਂ ਤੋਂ ਵੀ ਲੜਦੇ ਰਹੇ ਆ।
ਹੂੰ
ਸੋ ਜਿਨ੍ਹਾਂ ਪਰਿਵਾਰਾਂ ਕੋਲ ਕੋਈ ਪੈਸੇ ਵਗੈਰਾ ਦੇਣ ਦੀ ਹਿੰਮਤ ਨਹੀਂ ਸੀ ਤਾਂ ਉਹਨਾਂ ਦੇ ਡਟ ਕੇ ਹੁਸ਼ਿਆਰਪੁਰ ਕਚਹਿਰੀਆਂ ਵਿੱਚ ਉਹਨਾਂ ਨੇ ਕੇਸ ਲੜੇ ਆ। ਬਹੁਤ ਇਮਾਨਦਾਰ ਔਰ ਜਜ਼ਬੇ ਵਾਲੇ ਸਿੱਖ ਨੇ ਉਹ। ਇਹ ਜਿਹੇ ਇਮਾਨਦਾਰ ਜਾਂ ਜਜ਼ਬੇ ਵਾਲੇ ਸਿੱਖ ਕਦੇ ਵੀ ਸ਼੍ਰੀ Akal Takht ਸਾਹਿਬ ਨੂੰ ਉਸ ਤਰ੍ਹਾਂ ਚੁਣੌਤੀ ਦੇਣ ਦੀ ਹਿਮਾਕਤ ਨਹੀਂ ਕਰਨਗੇ ਜਿਸ ਤਰ੍ਹਾਂ ਅਕਾਲੀ ਲੀਡਰਸ਼ਿਪ ਕਰ ਰਹੀ ਹੈ।
ਹੂੰ
ਸੋ 7 ਮੈਂਬਰੀ ਕਮੇਟੀ ਕਿਉਂਕਿ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਬਣੀ ਹੋਈ ਹੈ, ਉਹਨਾਂ ਦੀ ਪਲੇਠੀ ਬੈਠਕ ਆ ਜਿਹੜੀ ਬਹਾਦਰਗੜ੍ਹ ਵਿਖੇ ਜਿਹੜਾ ਜਥੇਦਾਰ ਟੌਹੜਾ ਇੰਸਟੀਚਿਊਟ ਆ ਬਣਿਆ ਹੋਇਆ ਉੱਥੇ ਹੋਈ ਹੈਗੀ ਆ। ਸਾਰੇ ਮੈਂਬਰ ਉੱਥੇ ਹਾਜ਼ਰ ਹੋਏ ਨੇ, ਪਰ ਮਾਯੂਸੀ ਦਾ ਆਲਮ, ਇੱਕ ਉਦਾਸੀ ਜਿਹੜੀ ਹਰਜਿੰਦਰ ਸਿੰਘ ਧਾਮੀ ਦੇ ਚਿਹਰੇ ਤੋਂ ਲਗਾਤਾਰ ਝਲਕ ਰਹੀ ਹੈ ਪਿਛਲੇ 1.5 ਮਹੀਨੇ ਤੋਂ। ਪਰ ਬਾਕੀ ਦੇ ਮੈਂਬਰ ਅਸੀਂ ਦੇਖ ਸਕਦੇ ਹਾਂ ਵੀ ਪੂਰੀ ਭਾਵਨਾ ਵਿੱਚ ਸੀ, ਪੂਰੇ ਭਰੋਸੇ ਵਿੱਚ ਸੀ, ਖਾਸ ਕਰਕੇ ਮਨਪ੍ਰੀਤ ਸਿੰਘ ਇਆਲੀ, ਭਾਈ ਗੁਰਪ੍ਰਤਾਪ ਸਿੰਘ ਵਡਾਲਾ, ਸਾਧੂ ਸਿੰਘ ਉਮੈਦਪੁਰੀ ਅਤੇ ਬੀਬੀ ਜੀ ਸਤਵੰਤ ਕੌਰ ਵੀ ਸ਼ਾਮਲ ਹੋਏ ਆ ਤੇ ਆਪਣੇ ਜਿਹੜੇ ਹੈਗੇ ਝੁੰਦਾ ਸਾਹਿਬ ਇਕਬਾਲ ਸਿੰਘ ਪੂਰੀ ਚੜ੍ਹਦੀ ਕਲਾ ਪੂਰੇ ਭਰੋਸੇ ਨਾਲ ਆ ਜਿਹੜੇ ਉਹ ਮੀਟਿੰਗ ਵਿੱਚ ਸ਼ਾਮਲ ਹੋਏ ਆ।
ਹੂੰ
ਔਰ ਉਹਨਾਂ ਵੱਲੋਂ ਇਹ ਸੱਦਾ ਦਿੱਤਾ ਗਿਆ ਬਲਵਿੰਦਰ ਸਿੰਘ ਭੂੰਦੜ ਨੂੰ ਵੀ 11 ਫਰਵਰੀ ਨੂੰ ਜਿਹੜੀ ਦੁਬਾਰੇ ਮੀਟਿੰਗ ਹੋਣੀ ਆ 7 ਮੈਂਬਰੀ ਕਮੇਟੀ ਦੀ, ਉਹਦੇ ਵਿੱਚ ਆ ਕੇ ਆਪਣਾ ਪੱਖ ਰੱਖਣ ਵੀ ਉਹਨਾਂ ਨੇ ਆਪਣੇ ਤੌਰ ਤੇ ਭਰਤੀ ਜਾਰੀ ਰੱਖਣੀ ਆ ਜਾਂ ਜਿਹੜੀ ਸ਼੍ਰੀ Akal Takht ਸਾਹਿਬ ਦੀਆਂ ਹਦਾਇਤਾਂ ਅਨੁਸਾਰ ਕਮੇਟੀ ਬਣੀ ਆ ਉਹਦੇ ਅਨੁਸਾਰ ਕਰਨੀ ਆ।
ਹੂੰ ਤੇ ਇਹਦੇ 'ਚ ਹੁਣ ਇੱਕ ਦਿਨ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਆਪਣੀ ਵੀ ਮੀਟਿੰਗ ਸੱਦ ਲਈ, ਕੀ ਕੋਈ ਕਨੈਕਸ਼ਨ ਹੋ ਸਕਦਾ ਜਾਂ ਨਹੀਂ?
ਹਾਂ, ਉਹਦੇ 'ਚ ਹੋ ਸਕਦਾ ਕਿਉਂਕਿ ਸ਼੍ਰੋਮਣੀ ਕਮੇਟੀ ਦੇ ਕੁਝ ਆਪਣੇ ਮੁੱਦੇ ਹੋ ਸਕਦੇ ਆ। ਹਾਲ ਦੀ ਘੜੀ ਜਿਹੜਾ ਨੀਤੀ ਬਿਆਨ ਆਇਆ ਉਹਦੇ 'ਚ ਇਹ ਆਇਆ ਵੀ ਕੁਛ ਕਮੇਟੀ ਦੀਆਂ ਕਾਰਜ ਆਪਣੇ ਕਾਰਜ ਕਰਨ ਦੇ ਜਿਹੜੇ ਮਤੇ ਹੈਗੇ ਆ ਉਹਦੇ 'ਚ ਕੋਈ ਐਮਰਜੈਂਸੀ ਮਤਾ ਉਸ ਦਿਨ ਪਾ ਲਿਆ ਜਾਵੇ ਤਾਂ ਸਾਨੂੰ ਨਹੀਂ ਕਹਿ ਸਕਦੇ।
ਹੂੰ ਜੀ ਜੀ। ਹੂੰ ਹੂੰ
ਸੋ ਉਹਦੇ 'ਚ ਹੁਣ ਜੇ 7 ਮੈਂਬਰੀ ਕਮੇਟੀ ਐਕਟਿਵ ਹੋ ਜਾਂਦੀ ਆ ਤਾਂ ਅਕਾਲੀ ਦਲ ਦੀ ਹੁਣ ਤੱਕ ਦੀ ਕਰੀ ਹੋਈ ਭਰਤੀ ਬਿਲਕੁਲ ਖਤਮ ਹੋ ਜਾਂਦੀ ਆ, ਸੋ ਉਹ ਰੱਦ ਹੋ ਜਾਂਦੀ ਆ।
ਮਤਲਬ ਉਹ ਰੱਦ ਹੋ ਜਾਊਗੀ ਸਟੇਟ ਅਵੇ। ਜੀ।
ਸੋ ਹੁਣ ਬਲਵਿੰਦਰ ਸਿੰਘ ਭੂੰਦੜ ਕੀ ਕਰਵਟ ਲੈਂਦੇ ਆ, ਕਰਵਟ ਕੀ ਲੈਣੀ ਆ? ਅੱਜ ਉਹਨਾਂ ਦਾ ਜਿਹੜਾ ਬਲਵਿੰਦਰ ਸਿੰਘ ਭੂੰਦੜ ਦੇ ਨਾਂ ਹੇਠ ਬਿਆਨ ਲੱਗਿਆ ਵੀ ਅਸੀਂ 5 ਲੱਖ ਪਰਚੀਆਂ ਹੋਰ ਛਾਪ ਰਹੇ ਹੈਗੇ ਆ, 25,000 ਕਾਪੀਆਂ ਹੋਰ, it means ਉਹ 7 ਮੈਂਬਰੀ ਕਮੇਟੀ ਦਾ ਕੋਈ ਸਤਿਕਾਰ ਨਹੀਂ ਕਰਦੇ।
ਹੂੰ ਹੂੰ
ਹਾਲੇ ਵੀ ਉਹ ਜਬਰੀ ਆਪਣੀ ਭਰਤੀ ਆ ਜਿਹੜੀ ਉਹ ਕਰਦੇ ਰਹਿਣਗੇ।
ਉੱਦਾਂ ਹੀ ਮਤਲਬ ਜਾਰੀ, ਮਤਲਬ ਉਹ ਕਹਿਣਗੇ ਕਿ ਜਿਹੜੀ ਹੋ ਰਹੀ ਭਰਤੀ ਇਸੇ ਦੀ ਨਿਗਰਾਨੀ ਕਰ ਲਓ।
ਹਾਂ ਵੀ ਇਸੇ ਦੀ ਨਿਗਰਾਨੀ ਕਰ ਲਓ।
ਹੂੰ
ਸੋ ਉਹ ਆਪਣਾ ਜਿਹੜਾ ਇੱਕ ਤਰ੍ਹਾਂ ਨਾਲ ਜ਼ਿਆਦਾ ਵੇਟੇਜ ਆ ਵਧਾਉਣ ਦੀ ਕੋਸ਼ਿਸ਼ ਕਰ ਰਿਹਾ। ਇਹ ਸਪਸ਼ਟ ਰੂਪ ਵਿੱਚ ਸ਼੍ਰੀ Akal Takht ਸਾਹਿਬ ਦੇ ਹੁਕਮਾਂ ਨੂੰ ਚੁਣੌਤੀ ਆ। ਸੋ ਜੇ ਬਲਵਿੰਦਰ ਸਿੰਘ ਭੂੰਦੜ ਵੀ ਸੁਖਬੀਰ ਸਿੰਘ ਬਾਦਲ ਤੇ ਦਲਜੀਤ ਸਿੰਘ ਚੀਮਾ ਤੇ ਉਹਨਾਂ ਦੇ ਮੈਨੇਜਰਾਂ ਵਾਂਗ Akal Takht ਨਾਲ ਟੱਕਰ ਲੈਣੀ ਚਾਹੁੰਦੇ ਆ ਤਾਂ ਇਹ ਫਿਰ ਉਹਨਾਂ ਦਾ ਆਪਣਾ ਫੈਸਲਾ ਹੋ ਸਕਦਾ, ਪਰ ਹਾਲੇ ਵੀ 7 ਮੈਂਬਰੀ ਕਮੇਟੀ ਨੂੰ ਉਹ ਜਵਾਬਦੇਹ ਨੇ।
ਹੂੰ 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 ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ 7 ਮੈਂਬਰੀ ਕਮੇਟੀ ਨੂੰ ਬਲਵਿੰਦਰ ਸਿੰਘ ਭੂੰਦੜ ਜਵਾਬਦੇਹ ਆ। ਉਹ ਆਪਣੇ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਇਸ਼ਾਰਿਆਂ ਤੇ ਜੋ ਕੁਝ ਵੀ ਇਹ ਬੋਗਸ ਭਰਤੀ ਹੋ ਰਹੀ ਆ, ਇਹ ਬਿਲਕੁਲ ਵੀ ਇਹ ਜਾਇਜ਼ ਨਹੀਂ ਮੰਨੀ ਜਾ ਸਕਦੀ, ਨਾ ਇਹਨੂੰ ਕੋਈ ਮਾਨਤਾ ਦਿੱਤੀ ਜਾ ਸਕਦੀ ਆ। ਉਹ ਸਾਰੀਆਂ ਜਿਹੜੀਆਂ ਪਾਵਰਸ ਨੇ ਬਲਵਿੰਦਰ ਸਿੰਘ ਭੂੰਦੜ ਨੂੰ ਇਸ ਕਮੇਟੀ ਦੇ ਹਵਾਲੇ ਕਰਨੀਆਂ ਪੈਣਗੀਆਂ।
ਜੀ।
ਅਕਾਲੀ ਦਲ ਦਾ ਦਫ਼ਤਰ ਇਹਨਾਂ ਨੂੰ ਦੇਣਾ ਪਵੇਗਾ, ਨਵੀਆਂ ਪਰਚੀਆਂ ਛਪਣਗੀਆਂ, ਨਵੇਂ ਸਿਰੇ ਤੋਂ ਜਿਹੜੀ ਕਮੇਟੀ ਹੋਊਗੀ ਔਰ ਉਹਦੇ ਵਿੱਚ ਮੰਗ ਕੀਤੀ ਜਾਣੀ ਚਾਹੀਦੀ ਹੈ ਵੀ 1974 ਵਾਲੇ ਸੰਵਿਧਾਨ ਅਧੀਨ ਕਮੇਟੀ ਦੀ ਜਿਹੜੀ ਭਰਤੀ ਹੋਵੇ, ਘੱਟੋ ਘੱਟ ਅਕਾਲੀ ਦਲ ਦੀ ਲੀਡਰਸ਼ਿਪ ਆ ਜਿਹੜੀ ਉਹ ਅੰਮ੍ਰਿਤਧਾਰੀ ਗੁਰਸਿੱਖਾਂ ਦੀ, ਜਿਨ੍ਹਾਂ ਨੂੰ ਪੰਜੇ ਬਾਣੀਆਂ ਨਿਤਨੇਮ ਦੀਆਂ ਮੂੰਹ ਜ਼ਬਾਨੀ ਯਾਦ ਨੇ, ਜਾਂ ਜਿਹੜੇ ਪੰਥਕ ਦਰਦ ਆ ਸਿੱਖੀ ਜਜ਼ਬੇ ਨਾਲ ਰਾਜਨੀਤੀ ਕਰ ਸਕਦੇ ਆ, ਉਹ ਹੋਵੇ।
ਹੂੰ ਹੂੰ ਜੀ।
ਸੋ ਜੇ ਬਲਵਿੰਦਰ ਸਿੰਘ ਭੂੰਦੜ ਆਪਾਂ ਕਹਿ ਸਕਦੇ ਹਾਂ ਵੀ ਚੁਣੌਤੀ ਦਿੰਦੇ ਹੈਗੇ ਆ, ਸੋ ਇਹ ਮੰਨੀ ਜਾਵੇਗੀ ਵੀ ਉਹ ਅਕਾਲੀ ਦਲ ਸਮੁੱਚਤਾ ਵਿੱਚ ਆ ਜਿਹੜਾ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇ ਰਿਹਾ।
ਹੂੰ
ਸੋ ਸਿੱਖ ਸੰਗਤ ਫਿਰ ਫੈਸਲਾ ਕਰੇਗੀ ਵੀ ਉਸ ਅਕਾਲੀ ਦਲ ਨੂੰ ਮਾਨਤਾ ਦੇਣੀ ਆ ਨਹੀਂ। ਹੁਣ ਅਕਾਲੀ ਲੀਡਰਸ਼ਿਪ ਤੇ ਇਹ ਜ਼ਿੰਮੇਵਾਰੀ ਆਉਂਦੀ ਆ ਵੀ ਉਹਨਾਂ ਨੇ ਬਾਦਲ ਪਰਿਵਾਰ ਨੂੰ ਬਚਾਉਣਾ ਜਾਂ ਅਕਾਲੀ ਦਲ ਨੂੰ ਬਚਾਉਣਾ। ਜੇ ਅਕਾਲੀ ਦਲ ਨੂੰ ਬਚਾਉਣਾ ਤਾਂ ਬਾਦਲ ਪਰਿਵਾਰ ਨੂੰ ਹੂੰਝ ਕੇ ਪਾਸੇ ਕਰਨਾ ਪਊਗਾ।
ਹੂੰ ਹੂੰ
ਉਹ ਤੋਂ ਬਾਅਦ ਇਕਬਾਲ ਸਿੰਘ ਝੁੰਦਾ ਪ੍ਰਧਾਨ ਬਣ ਸਕਦੇ ਹੈਗੇ ਆ, ਸੁਖਦੇਵ ਸਿੰਘ ਭੌਰ ਪ੍ਰਧਾਨ ਬਣ ਸਕਦੇ ਹੈਗੇ ਆ, ਕਰਨੈਲ ਸਿੰਘ ਪੰਜੋਲੀ ਵਰਗੇ ਗੁਰਸਿੱਖਾ ਜਨਰਲ ਸਕੱਤਰ ਜਾਂ ਕੁਛ ਹੋਰ ਬਣਾਏ ਜਾ ਸਕਦੇ ਹੈਗੇ ਆ, ਈਵਨ ਸਾਧੂ ਸਿੰਘ ਮਹਿਤਪੁਰੀ ਵਰਗੇ ਪੁਰਾਣੇ ਗੁਰਸਿੱਖ ਆ ਜਿਹੜੇ ਇਹ ਅਕਾਲੀ ਦਲ ਦੇ ਪ੍ਰਧਾਨ ਬਣਨ ਤੇ ਇਹ ਫਿਰ ਆਪਣੀ ਆਪਣੀ ਨਵੀਂ ਟੀਮ ਬਣਾ ਕੇ, ਸੋ ਬਾਦਲ ਪਰਿਵਾਰ ਵੱਲੋਂ ਜਿਹੜੀ ਇੱਕ ਕੰਪਨੀ ਬਣਾ ਲਿਆ ਗਿਆ ਅਕਾਲੀ ਦਲ ਨੂੰ, ਸੋ ਉਸ ਕੰਪਨੀ ਨੂੰ ਮੁੜ ਕੇ ਜਥੇਬੰਦੀ ਦੇ ਰੂਪ ਵਿੱਚ ਉਜਾਗਰ ਕਰਨਾ ਚਾਹੀਦਾ
ਜੀ। ਹੂੰ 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 ਬਿਲਕੁਲ ਬਿਲਕੁਲ, ਕਿਉਂਕਿ ਆਪਾਂ ਕਹੀਏ ਕਿ ਜਦੋਂ Akal Takht ਸਾਹਿਬ ਤੋਂ ਜਿਹੜੇ ਆਦੇਸ਼ ਆਉਂਦੇ ਨੇ ਜਾਂ ਹੁਕਮ ਆਉਂਦਾ, ਉਸ ਦੇ ਵਿੱਚ ਬਕਾਇਦਾ ਇਹ ਗੱਲ ਕਹੀ ਗਈ ਹੈ ਕਿ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਉਹ ਜਿਹੜਾ ਹੈ ਆਪਣਾ ਨੈਤਿਕ ਹੱਕ ਜਿਹੜਾ ਹੈ ਕੌਮ ਨੂੰ ਲੀਡ ਕਰਨ ਦਾ ਜਿਹੜਾ ਹੈ ਗਵਾ ਚੁੱਕੀ ਹੈਗੀ ਹੈ। ਤੇ ਫਿਰ ਜੇ ਉਹ ਲੀਡਰਸ਼ਿਪ ਨੈਤਿਕ ਹੱਕ ਗਵਾ ਚੁੱਕੀ ਹੈ ਤੇ ਫਿਰ ਨਵੀਂ ਲੀਡਰਸ਼ਿਪ ਦੀ ਜਿਹੜੀ ਭਰਤੀ ਹੋਣੀ ਸੀ, ਉਹੀ ਸਾਰਾ ਕੁਝ ਇੱਕ ਆਪਾਂ ਕਹਿ ਲਈਏ ਕਿ ਇੱਕ ਰਸਤਾ ਜਿਹੜਾ ਹੈ ਦਿੱਤਾ ਗਿਆ ਸੀ, ਜਿਸ ਨੂੰ ਕਿ ਪਿਛਲੇ ਤਕਰੀਬਨ 2.5 ਮਹੀਨੇ ਹੋ ਚੁੱਕੇ ਨੇ ਦੋ ਦੇ ਫੈਸਲਿਆਂ ਨੂੰ, ਉਸ ਨੂੰ ਫੋਲੋ ਜਿਹੜਾ ਹੈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਹੀ ਤਰੀਕੇ ਦੇ ਨਾਲ ਨਹੀਂ ਕੀਤਾ ਜਾ ਰਿਹਾ। ਤਾਂ ਹੀ ਕਿਤੇ ਨਾ ਕਿਤੇ ਕੌਮ ਦੇ ਵਿੱਚ ਵੀ ਰੋਹ ਹੈ, ਕਿਤੇ ਨਾ ਕਿਤੇ ਸਿੱਖ ਸੰਗਤਾਂ ਵੀ ਬਾਰ-ਬਾਰ ਜਿਹੜਾ ਹੈ ਸਵਾਲ ਕਰ ਰਹੀਆਂ ਨੇ। ਤੇ ਹੁਣ ਦੇਖਦੇ ਹਾਂ ਕਿ ਕੀ 11 ਵਾਲੀ ਮੀਟਿੰਗ ਦੇ ਵਿੱਚ ਸਾਹਮਣੇ ਉੱਭਰ ਕੇ ਆਉਂਦਾ ਹੈ ਜਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਮਿਡਲ ਵੇ ਜਿਹੜਾ ਹੈ ਉਹ ਕੱਢ ਲਿਆ ਜਾਂਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਦੂਜੇ ਬੰਨੇ ਅਕਾਲੀ ਦਲ ਦੀ ਭਰਤੀ ਮੁਹਿੰਮ ਜਿੱਦਾਂ ਆਪਾਂ ਕਹਿ ਕੇ ਹੀ ਆਏ ਹਾਂ ਕਿ ਉਹ ਜਾਰੀ ਵੀ ਹੈਗੀ ਹੈ, ਅੱਜ ਤੁਸੀਂ ਦੱਸਿਆ ਵੀ ਬਿਆਨ ਵੀ ਜਿਹੜਾ ਜਾਰੀ ਹੋਇਆ ਹੈ। ਦੂਜੇ ਬੰਨੇ ਸੁੱਚਾ ਸਿੰਘ ਲੰਗਾਹ ਹੋਣਾਂ ਦੀਆਂ ਤਸਵੀਰਾਂ ਗੁਰਦੁਆਰੇ ਚੋਂ ਭਰਤੀ ਦੀਆਂ ਵਾਇਰਲ ਹੋ ਰਹੀਆਂ ਨੇ। ਇੱਥੇ ਅਸੀਂ ਗੁਰਦੁਆਰੇ ਦੀ ਗੱਲ ਤਾਂ ਕਰ ਰਹੇ ਹਾਂ ਕਿਉਂਕਿ ਅਕਾਲੀ ਦਲ ਜਦੋਂ ਵੀ ਕਮੇਟੀ ਨੂੰ ਪਾਸੇ ਕਰਨਾ ਚਾਹੁੰਦਾ, ਉਹਨਾਂ ਨੇ ਇਹੀ ਕਿਹਾ ਕਿ ਸਾਡੀ ਤਾਂ ਜੀ ਮੈਂਬਰਸ਼ਿਪ ਰੱਦ ਹੋ ਜਾਣੀ ਹੈ, ਸਾਡੀ ਸਦੱਸਤਾ ਜਿਹੜੀ ਹੈ ਚੋਣ ਕਮਿਸ਼ਨ ਨੇ ਰੱਦ ਹੋ ਜਾਣੀ ਹੈ ਕਿਉਂਕਿ ਅਸੀਂ ਧਰਮ ਨੂੰ ਇਨਵੋਲਵ ਕਰ, ਤੇ ਫਿਰ ਗੁਰਦੁਆਰੇ 'ਚ ਤੁਸੀਂ ਭਰਤੀ ਕਰ ਰਹੇ ਹੋ, ਐਕਸੈਪਟਡ?
ਵੀ ਅਸੀਂ ਧਰਮ ਦੇ ਆਧਾਰ ਤੇ ਨਹੀਂ ਕਰ ਸਕਦੇ। ਹਾਂਜੀ, ਹੁਣ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਫੇਸਬੁੱਕ ਦਾ ਜਿਹੜਾ ਪੇਜ ਆ, ਸ਼੍ਰੋਮਣੀ ਅਕਾਲੀ ਦਲ ਦਾ ਅਫੀਸ਼ੀਅਲ ਫੇਸਬੁੱਕ ਪੇਜ ਆ, ਉਹਦੇ ਤੇ ਡੇਰਾ ਬਾਬਾ ਨਾਨਕ ਦੇ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਦੀ ਕੋਈ ਵੀ ਜਿਹੜਾ ਸਾਡਾ ਦਰਸ਼ਕ ਆ ਸ਼੍ਰੋਮਣੀ ਅਕਾਲੀ ਦਲ ਦੇ ਫੇਸਬੁੱਕ ਪੇਜ ਤੇ ਜਾ ਕੇ ਦੇਖ ਸਕਦਾ। ਅੱਜ ਉਹਦੇ ਤੇ ਫੋਟੋਆਂ ਅਪਲੋਡ ਹੋਈਆਂ ਨੇ। ਸੁੱਚਾ ਸਿੰਘ ਲੰਗਾਹ ਦੀ ਅਗਵਾਈ ਹੇਠ ਡੇਰਾ ਬਾਬਾ ਨਾਨਕ ਦੇ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਅਕਾਲੀ ਦਲ ਦੀ ਭਰਤੀ ਕੀਤੀ ਗਈ।
ਹੂੰ
ਇਹ ਸਿੱਧਮ ਸਿੱਧਾ ਭਾਰਤੀ ਚੋਣ ਕਮਿਸ਼ਨ ਦੇ ਹੁਕਮਾਂ ਦੀ ਉਲੰਘਣਾ ਹੈ। ਇਹਦੇ ਨਾਲ ਅਕਾਲੀ ਦਲ ਦੀ ਮਾਨਤਾ ਰੱਦ ਹੋ ਸਕਦੀ ਹੈ, ਜਿਵੇਂ ਉਹ ਕਹਿੰਦੇ ਆ, ਹਨਾ।
ਹੂੰ ਹੂੰ ਹੂੰ
ਸੋ ਜਿਵੇਂ ਉਹ it means ਜੇ ਹਲੇ ਤੱਕ ਚੋਣ ਕਮਿਸ਼ਨ ਨੇ ਇਹਨਾਂ ਦੀ ਮਾਨਤਾ ਰੱਦ ਨਹੀਂ ਕੀਤੀ ਤਾਂ ਉਹ Akal Takht ਦੇ ਹੁਕਮਨਾਮਿਆਂ ਨੂੰ ਮੰਨ ਕੇ ਵੀ ਉਹਨਾਂ ਦੀ ਮਾਨਤਾ ਰੱਦ ਨਹੀਂ ਹੋਵੇਗੀ, ਹਨਾ।
ਹੂੰ ਜੀ ਜੀ
ਸੋ ਅਕਾਲੀ ਦਲ ਧੋਖਾ ਦੇ ਰਿਹਾ Akal Takht ਸਾਹਿਬ ਨੂੰ, ਸਿੱਖ ਸੰਗਤਾਂ ਨੂੰ ਵੀ ਤੇ ਆਪਣੀ ਪਾਰਟੀ ਨੂੰ ਵੀ ਧੋਖਾ ਦੇ ਰਿਹਾ।
ਹੂੰ
ਸੋ ਉਹਦੇ ਪੇਜ ਤੇ ਲਿਖਿਆ ਗਿਆ ਵੀ ਸੁੱਚਾ ਸਿੰਘ ਲੰਗਾਹ ਅਤੇ ਉਹਨਾਂ ਦੇ ਬੇਟੇ ਸੋਨੂ ਲੰਗਾਹ।
ਹੂੰ
ਹੁਣ ਸੁੱਚਾ ਸਿੰਘ ਲੰਗਾਹ ਸ਼੍ਰੋਮਣੀ ਕਮੇਟੀ ਦਾ ਮੈਂਬਰ ਰਿਹਾ, ਉਹਦੇ ਬੇਟੇ ਦੇ ਨਾਂ ਨਾਲ ਸਿੰਘ ਵੀ ਨਹੀਂ ਲੱਗਿਆ ਹੋਇਆ, ਸੋਨੂ ਲੰਗਾਹ। ਅਕਾਲੀ ਦਲ ਦੇ ਅਫੀਸ਼ੀਅਲ ਪੇਜ ਤੇ ਪਾਇਆ ਸੋਨੂ ਲੰਗਾਹ ਨੇ ਭਰਤੀ ਕਰਾਈ।
ਹੂੰ
ਹੁਣ ਜੇ ਸਾਨੂੰ ਰੋਜੀ ਬਰਕੰਦੀ, ਬੰਟੀ ਰਵਾਣਾ, ਸੋਨੂ ਲੰਗਾਹ, ਮਤਲਬ ਕਿ ਜੇ ਇਹ ਜੇ ਸਿੱਖਾਂ ਦੇ ਨਾਵਾਂ ਨਾਲ ਵੀ ਜਿਹਨਾਂ ਦਾ ਨਹੀਂ ਪਤਾ, ਜਿਨ੍ਹਾਂ ਦੇ ਨਾਂ ਨਾਲ ਵੀ ਸਿੰਘ ਨਹੀਂ ਲੱਗਦਾ, ਜੇ ਇਹ ਲੀਡਰਸ਼ਿਪ ਸਾਹਮਣੇ ਆਉਣੀ ਆ ਤਾਂ ਸਾਨੂੰ ਇਹੋ ਜਿਹੇ ਅਕਾਲੀ ਦਲ ਦੀ ਲੋੜ ਨਹੀਂ ਹੈ।
ਹੂੰ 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 ਜੀ
ਸਾਨੂੰ ਪੂਰਨ ਗੁਰਸਿੱਖ ਅੰਮ੍ਰਿਤਧਾਰੀ ਸੱਚੇ ਸੁੱਚੇ ਜਿਹੜੇ ਉੱਪਰ ਨੂੰ ਸ਼੍ਰੀ ਸਾਹਿਬ ਪਾ ਕੇ ਪ੍ਰਕਾਸ਼ ਦਾੜ੍ਹਿਆਂ ਵਾਲੇ ਉਹ ਬੰਦੇ ਆਉਣੇ ਚਾਹੀਦੇ ਆ।
ਹੂੰ
ਸੋ ਸੁੱਚਾ ਸਿੰਘ ਲੰਗਾਹ ਦਾ ਮੈਨੂੰ ਨਹੀਂ ਪਤਾ ਇਹ ਛੋਟਾ ਬੇਟਾ ਜਾਂ ਵੱਡਾ, 6 ਮਹੀਨੇ ਪਹਿਲਾਂ ਹਿਮਾਚਲ ਵਿੱਚ ਫੜਿਆ ਗਿਆ ਸੀ, ਉੱਥੇ ਉਹ ਨਸ਼ੇ ਦੇ ਕੇਸ ਵਿੱਚ ਮੈਨੂੰ ਲੱਗਦੀ ਉਹ ਨਸ਼ਾ ਲੈ ਰਿਹਾ ਸੀ, ਹਨਾ।
ਹੂੰ ਹੂੰ ਬਿਲਕੁਲ ਇਦਾਂ ਹੀ ਸੀਗਾ।
ਉਹ ਦੱਸ ਰਿਹਾ ਵੀ ਮੈਂ ਸੁੱਚਾ ਸਿੰਘ ਲੰਗਾਹ ਦਾ ਬੇਟਾ ਹੈਗਾ।
ਹੂੰ
ਜੇ ਇਹ ਜੇ ਨਸ਼ੇ ਲੈਣ ਵਾਲੇ ਲੋਕਾਂ ਨੇ ਅਕਾਲੀ ਦਲ ਦੀ ਭਰਤੀ ਕਰਾਉਣੀ ਆ ਔਰ ਅਕਾਲੀ ਦਲ ਨੇ ਆਪਣੇ ਅਫੀਸ਼ੀਅਲ ਪੇਜ ਤੇ ਉਹਨਾਂ ਦੀਆਂ ਫੋਟੋਆਂ ਲਾ ਕੇ ਪੇਸ਼ ਕਰਨੀਆਂ, ਤਾਂ ਸਾਨੂੰ ਲੱਗਦਾ ਵੀ ਸਾਨੂੰ ਇਹ ਸਾਡੇ ਸ਼ਹੀਦਾਂ ਦਾ ਅਕਾਲੀ ਦਲ ਨਹੀਂ ਹੈ।
ਹੂੰ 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 ਜੀ ਜੀ
ਸੋ ਅਸੀਂ ਇਸ ਤਰ੍ਹਾਂ ਦਾ ਅਕਾਲੀ ਦਲ ਨਹੀਂ ਚਾਹੁੰਦੇ।
ਹੂੰ
ਅਸੀਂ ਸੰਪੂਰਨ ਗੁਰਸਿੱਖਾਂ ਦਾ, ਚੜ੍ਹਦੀ ਕਲਾ ਵਾਲੇ ਸਿੰਘਾਂ ਦਾ, ਜਿਨ੍ਹਾਂ ਵਿੱਚ ਪੰਥਕ ਜਜ਼ਬਾ ਹੋਵੇ, ਸੈਂਟਰ ਨਾਲ ਚੁਣੌਤੀ ਭਰਪੂਰ ਲੜਾਈ ਲੜਨ ਦਾ ਜਜ਼ਬਾ ਹੋਵੇ, ਜਿਹੜੇ ਸਿਰਫ ਰਾਜਗੱਦੀਆਂ ਤੱਕ ਸੀਮਿਤ ਨਾ ਹੋਣ, ਜਿਹੜੇ ਆਪਣੇ ਪੰਥ ਲਈ ਲੋੜ ਪੈਣ ਤੇ ਆਪਣੇ ਪੰਥ ਲਈ ਸ਼ਹਾਦਤਾਂ ਦੇਣ ਦਾ ਜਜ਼ਬਾ ਰੱਖਦੇ ਹੋਣ, ਉਹ ਚਾਹੀਦਾ। ਸੋ ਅਕਾਲੀ ਦਲ ਇੱਕ ਪਾਸੇ Akal Takht ਨੂੰ ਇਹ ਕਹਿ ਰਿਹਾ ਵੀ ਜੇ ਅਸੀਂ 7 ਮੈਂਬਰੀ ਕਮੇਟੀ ਅਧੀਨ ਭਰਤੀ ਕਰੀ ਤਾਂ ਸਾਡੀ ਮਾਨਤਾ ਰੱਦ ਹੋ ਜਾਵੇਗੀ।
ਜੀ
ਹੁਣ ਗੁਰਦੁਆਰਿਆਂ ਵਿੱਚ ਕਾਨਫਰੰਸਾਂ ਵੀ ਹੋ ਰਹੀਆਂ ਨੇ, ਗੁਰਦੁਆਰਿਆਂ ਵਿੱਚ ਭਰਤੀ ਵੀ ਹੋ ਰਹੀ ਹੈ।
ਹੂੰ
ਜੇ ਹੁਣ ਤੱਕ ਮਾਨਤਾ ਰੱਦ ਨਹੀਂ ਹੋਈ ਤਾਂ ਅੱਗੋਂ ਵੀ ਅਕਾਲੀ ਦਲ ਦੀ ਮਾਨਤਾ ਰੱਦ ਨਹੀਂ ਹੋਵੇਗੀ, ਉਹਨਾਂ ਨੂੰ 7 ਮੈਂਬਰੀ ਕਮੇਟੀ ਅਧੀਨ ਹੀ ਆਪਣੀ ਭਰਤੀ ਕਰਨੀ ਪਵੇਗੀ।
ਜੀ ਬਿਲਕੁਲ ਜੀ, ਤੇ ਉਮੀਦ ਇਹੀ ਕਰਦੇ ਹਾਂ ਕਿ ਇਸ ਤਰੀਕੇ ਦੇ ਨਾਲ ਹੋਵੇ। ਬਾਕੀ ਆਪਾਂ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਇਸ ਦੇ ਵਿੱਚ ਕੀ ਅਪਡੇਟ ਆਉਂਦੀ ਹੈ, ਕੀ ਅਕਾਲੀ ਦਲ ਸਿਰਫ ਗੱਲਾਂ ਦੇ ਤੌਰ ਤੇ ਹੀ Akal Takht ਸਾਹਿਬ ਨੂੰ ਸਮਰਪਿਤ ਹੁੰਦਾ ਹੈ ਜਾਂ ਫਿਰ ਜਿਹੜਾ ਹੈ ਆਪਣੀਆਂ ਕਾਰਵਾਈਆਂ ਦੇ ਵਿੱਚ ਕਹਿਣੀ ਤੇ ਕਥਨੀ ਦੇ ਵਿੱਚ ਪੂਰਾ ਉਤਰਦਾ ਹੈ। ਇਹ ਸਾਰਾ ਕੁਝ ਆਉਣ ਵਾਲੇ ਦਿਨਾਂ 'ਚ ਇਹ ਸਿਚੁਏਸ਼ਨ ਜਿਹੜੀ ਹੈ ਕਲੀਅਰ ਹੋ ਜਾਣੀ ਹੈਗੀ ਆ।